ਲਓ ਵੀ ਮਿੱਤਰੋ, ਮੀਂਹ ਫੇਰ ਆਉਣ ਵਾਲਾ ਆ ਤੇ ਮੈਂ ਖਾਦ ਪਾਉਣੀ ਸੀਗੀ, ਬੰਦੇ ਲੈਣ ਚੱਲਿਆ ਹੈਗਾ, ਖਾਦ ਪਾਉਣ ਲੱਗੀ ਸੀਗੀ। ਤੇ ਤਿੰਨ ਕੁ ਵੱਜ ਗਏ ਆ, ਬੱਦਲ ਬਹੁਤ ਹੋਇਆ ਉੱਤੇ। ਮਿੱਤਰੋ, ਪਾਣੀ ਕਰ ਲਓ ਚੈੱਕ, ਮੋਟਰਸਾਈਕਲ ਵੀ ਨਹੀਂ ਆਉਂਦਾ ਹੈਗਾ, ਇੱਥੇ ਤੁਰ ਕੇ ਆਉਣਾ ਪੈਂਦਾ ਆ। ਤੇ ਉਹ ਵੀ ਮਿੱਤਰੋ ਖਾਦ ਪਾਉਂਦੇ ਸੀ ਖੂਹ ਤੇ, ਚਾਰ ਬੰਦੇ ਆਪਣੇ ਕੋਲ, ਝੱਟ ਪਾਤਾ ਇਹਨਾਂ ਲੰਮੇ ਨੂੰ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਲਓ ਵੀ ਮਿੱਤਰੋ, ਮੀਂਹ ਪੈ ਗਿਆ ਰਾਤ ਚੰਗਾ ਰੱਖ ਕੇ, ਘੰਟਾ ਡੇਢ ਘੰਟਾ ਮੀਂਹ ਪੈਂਦਾ ਰਿਹਾ ਤੇ ਕਿਆਰੇ ਐਨ ਡੱਕੇ ਪਏ ਆ। ਵੱਟਾਂ ਸਵੇਰੇ ਉੱਤੋਂ ਦੀ ਚੱਲਦੀਆਂ, ਹੁਣ ਤਾਂ ਮਾੜੀਆਂ ਮਾੜੀਆਂ ਲੱਗ ਪਈਆਂ ਦਿਸਣ। ਤੇ ਮੀਂਹ ਐਨ ਪੂਰਾ ਠੋਕ ਕੇ ਪਿਆ ਐਨ, ਤੇ ਝੋਨਾ ਝੋਨਾ ਆਪਣਾ ਲੱਗ ਗਿਆ ਸਾਰਾ। ਤੇ ਤਿੰਨ ਖੇਤ ਦਾ ਰਹਿ ਗਏ, ਕੱਦੂ ਕਰਤੇ ਗਏ ਇਹ। ਬੱਤੀ ਚੱਲੀ ਜਾਂਦੀ, ਮੋਟਰਾਂ ਬੰਦ ਆ। ਸਵੇਰੇ ਮੀਂਹ ਪੈ ਗਿਆ, ਕੁਛ ਮੋਟਰਾਂ ਚਲਾ ਕੇ ਕੱਦੂ ਕਰਤਾ ਸੀ। ਤੇ ਹੁਣ ਦੂਜਾ ਲਾਉਣ ਆਉਣਾ ਬੰਦਿਆਂ ਨੇ, ਪਨੀਰੀ ਪੱਟਣ ਆਉਣਾ। ਤੇ ਮੌਸਮ ਐਨ ਹੁਣ ਸਾਫ਼ ਹੋ ਗਿਆ। ਸਵੇਰੇ ਚੰਗਾ ਮੀਂਹ ਪੈ ਗਿਆ, ਜਿੱਦਾਂ ਦੋ ਕੁ ਵਜੇ ਪਿਆ ਤੇ ਲਾ ਗਿਆ ਘੰਟਾ ਕੁ। ਠੀਕ ਅੱਜ ਹੋ ਗਈ ਸੱਤ। ਪਨੀਰੀ ਤਾਂ ਮਿੱਤਰੋ ਲਾਗੇ ਹੋ ਗਈ ਸੀ ਅਠਾਸੀ ਬਾਈ ਦੀ, ਤਾਂ ਇੱਕ ਸੌ ਦਸ ਦੀ ਸੀ। ਬੰਦੇ ਆ ਗਏ ਆ ਪੱਟਣ, ਬੰਨੇ ਤੋੜਦੇ ਆਉਂਦੇ ਆ, ਕਿੱਧਰ ਦੀ ਆਏ ਆ। ਇੱਕ ਸੌ ਦਸ ਦੀ ਹੁਣ ਪਟਾਉਣੀ ਆਪਣੀ ਇੱਧਰਲੀ। ਸਾਢੇ ਚਾਰ ਲਾਏ ਸੀਗੇ ਅਠਾਸੀ ਬਾਈ ਦੇ। ਝੋਨਾ ਹੋ ਤੁਰਿਆ ਹਰਾ ਹੁਣ, ਮੀਂਹ ਨੇ ਜਿੱਦਾਂ ਵਧੀਆ ਟਾਈਮ ਪਿਆ ਮੀਂਹ। ਦੀਦਾ ਹੀ ਨਹੀਂ ਹੈਗਾ ਝੋਨਾ ਤਾਂ ਕੈਮਰੇ 'ਚ। ਪਨੀਰੀ ਨੂੰ ਥੋੜਾ ਪਾਣੀ ਦਾ ਲੱਗ ਗਿਆ ਮੋਚਕਾ, ਪਾਣੀ ਲੇਟ ਹੋ ਗਿਆ। ਆਈ ਕਿਹਾ ਖਰੇ ਤੁਸੀਂ ਆਉਂਗੇ ਹੁਣ ਪੱਟਣ, ਇੱਕ ਦੋ ਦਿਨ ਲੇਟ ਹੋ ਗਈ, ਥੋੜੀ ਸੁੱਕ ਗਈ ਹੁਣ ਉੱਤੋਂ। ਮਿੱਤਰੋ, ਪਨੀਰੀ ਹੈਗੀ ਹੈ ਬਰੀਕ, ਥੋੜੀ ਜਿਹੀ ਬਰੀਕ ਹੈ ਅਠਾਸੀ ਬਾਈ ਦੀ, ਮਰਦੀ ਜੀ ਹੈ, ਇਹਦਾ ਸੁੱਕ ਕੇ ਐਨ ਹਰੀ ਹੋਈ ਆ। ਧੁੱਪਾਂ ਵੀ ਬਹੁਤ ਪਈਆਂ, ਹੁਣ ਅੱਧੀ ਅੱਧੀ ਹਰੀ ਹੋ ਗਈ ਹੈ। ਇਹ ਤਾਂ ਦੋ ਕੁ ਦਿਨਾਂ ਤੇ ਐਨ ਖੜ ਜਾਣਾ ਜਿਹੜਾ ਰਹਿੰਦਾ ਆ। ਤੇ ਖੂੰਜੇ ਬੰਨੇ ਐਨ ਮਰੇ ਆ, ਪਾਣੀ ਬਹੁਤ ਆ ਗਿਆ ਇਹਦੇ 'ਚ, ਐਨ ਡੁੱਬਿਆ ਪਿਆ ਝੋਨਾ। ਨਾ ਹੁਣ ਨਿਕਲਣਾ ਹੈ ਕਿਸੇ ਬੰਨੇ ਨੂੰ, ਕੱਲ੍ਹ ਤੀ ਜਾ ਕੇ ਘਟਣਾ। ਮੀਂਹ ਪੈ ਗਿਆ ਐਨ ਠੋਕ ਕੇ, ਆ ਦੇਖ ਲਓ ਐਨ ਡੁੱਬੇ ਪਏ ਆ। ਤੇ ਦੋ ਕੁ ਦਿਨ ਲੱਗ ਜਾਣੇ ਆ। ਮੌਸਮ ਚੈੱਕ ਕਰੋ ਹੁਣ। ਤੇ ਬੰਦੇ ਲੱਗੇ ਪਨੀਰੀ ਪੱਟਣ, ਚਾਰ ਪੰਜ ਜਣੇ। ਲਓ ਵੀ ਮਿੱਤਰੋ, ਝੋਨਾ ਤਾਂ ਲੱਗ ਗਿਆ ਹੈਗਾ, ਸਵੇਰੇ ਲਾ ਗਏ ਸੀਗੇ ਬੰਦੇ। ਤੇ ਇਹ ਇੱਕ ਸੌ ਦਸ ਆ, ਤੇ ਇਹ ਹੁਣ ਸੁੱਕਣਾ ਮੇਰੇ ਖਿਆਲ ਨਾਲ ਘੱਟ ਆ ਥੋੜਾ, ਮੌਸਮ ਜਿੱਦਾਂ ਠੰਡਾ ਹੋ ਗਿਆ ਹੁਣ। ਤੇ ਸਵੇਰੇ ਲਾ ਗਏ ਸੀਗੇ। ਹੁਣ ਆਪਣਾ ਪੱਠਿਆਂ ਵਾਲਾ ਰਹਿ ਗਿਆ ਇੰਨਾ ਕੁ ਥਾਂ, ਤੇ ਉਹ ਪਰਾਂ ਪਨੀਰੀ ਵਾਲਾ, ਬਾਕੀ ਪਨੀਰੀ ਵਾਲਾ ਰਹਿ ਗਿਆ ਜਿਹੜਾ ਥੋੜਾ ਜਿਹਾ। ਤੇ ਸਾਰੇ ਪਾਸੇ ਹਰਿਆਈ ਹਰਿਆਈ ਹੋ ਗਈ ਹੈ।
ਆਪਣੇ ਨਿੱਬੜ ਹੀ ਗਿਆ ਕੰਮ, ਥੋੜ੍ਹਾ ਥੋੜ੍ਹਾ ਰਹਿੰਦਾ ਲੋਕਾਂ ਦਾ। ਤੇ ਇਹ ਪਨੀਰੀ ਹਰੀ ਹੈ, ਇਹ ਵੀ ਥੋੜ੍ਹਾ ਮੋਟਾ ਇਹਦਾ ਡਿੱਕਾ, ਜਿਹੜੀ ਅਠਾਸੀ ਬਾਈ ਦੀ ਹੈ ਨਾ, ਉਹ ਬਰੀਕ ਆ ਪਨੀਰੀ। ਲਓ ਵੀ ਮਿੱਤਰੋ, ਪਨੀਰੀ ਪੱਟਦੇ ਸੀਗੇ ਬੰਦੇ ਤੇ ਵਾਧੂ ਹੀ ਸੀਗੀ ਇੱਕ ਸੌ ਦਸ ਦੀ, ਆਪਾਂ ਪਟਾਤੀ ਇੱਦਾਂ ਹੀ। ਤੇ ਆਹ ਅਠਾਸੀ ਬਾਈ ਦੀ ਤਾਂ ਹੋ ਗਈ ਸੀ ਕਿਆਰੀ ਖਾਲੀ, ਤੇ ਆਪਾਂ ਪਟਾ ਦੇਣੀ, ਆਪਣੇ ਪੱਠਿਆਂ ਵਾਲੇ ਥਾਂ ਜੋਗੀ ਰੱਖਣੀ ਬਸ। ਤੇ ਝੋਨਾ ਮਿੱਤਰੋ ਕਰ ਲਓ ਚੈੱਕ, ਹੁਣ ਹਰਾ ਹੋ ਤੁਰਿਆ। ਤੇ ਅਠਾਸੀ ਬਾਈ ਆ ਇਹ, ਬੱਤੀ ਚੱਲਦੀ ਆ, ਪਾਣੀ ਚੱਲਦਾ ਆ, ਤੇ ਐਨ ਹਰਾ ਹੋ ਤੁਰਿਆ। ਹੁਣ ਇਹਨੂੰ ਤਿੰਨਾਂ ਕੁ ਚੌਂ ਦਿਨਾਂ ਤੀਂ ਖਾਦ ਪਾਵਾਂਗੇ ਇੱਕ, ਤੇ ਅੱਧਾ ਬੋਰਾ ਡਾਏ ਦਾ, ਡਾਇਆ ਤਾਂ ਮਿਲਿਆ ਨਹੀਂ, ਸੁਪਰ ਦਾ ਦੇਖਾਂਗੇ ਪੂਰਾ ਹੀ, ਇੱਕ ਬੋਰਾ ਸੁਪਰ ਦਾ ਤੇ ਅੱਧਾ ਯੂਰੀਏ ਦਾ। ਬਣਦੀ ਗੱਲ ਦੇਖਿਓ ਇਹਦੀ। ਤੇ ਇਹ ਹੋ ਗਿਆ ਆ, ਇਹ ਲਾਇਆ ਆਪਾਂ ਗਿਆਰਾਂ ਨੂੰ, ਗਿਆਰਾਂ ਤਰੀਕ ਨੂੰ ਲਾਇਆ, ਤੇ ਇਹ ਹੋ ਗਿਆ ਅੱਜ ਤਰੀਕ ਹੋ ਗਈ ਉੱਨੀ ਤਰੀਕ ਹੋ ਗਈ ਆ, ਤੇ ਸੱਤਵਾਂ ਅੱਠਵਾਂ ਦਿਨ ਆ ਇਹਨੂੰ। ਤੇ ਹੋਰ ਤਿੰਨਾਂ ਚੌਂ ਦਿਨਾਂ ਤੀਂ ਇਹਨੂੰ ਖਾਦ ਪਾ ਦਾਂਗੇ ਇੱਕ ਵਾਰੀ। ਸਾਢੇ ਚਾਰ ਖੇਤ ਆ ਤੇ ਦੋ ਖੇਤ ਉੱਧਰ ਆ। ਫੇਰ ਦੇਖਿਓ ਬਣਦੀ ਗੱਲ, ਐ ਤੁਰਦਾ ਵਧੀਆ। ਪਾਣੀ ਪੂਰਾ ਖੜਾ ਐਨ, ਪਾਣੀ ਗੰਦਲਾ ਜਿਹਾ ਹੋਇਆ ਮੀਂਹ ਦਾ ਨਾ ਕਰਕੇ, ਮਿੱਟੀ ਥੱਲਿਓਂ। ਤੇ ਪਨੀਰੀ ਪਟਾਤੀ ਆ ਮਿੱਤਰੋ। ਲਓ ਵੀ ਮਿੱਤਰੋ, ਬੱਦਲ ਕਰ ਲਓ ਚੈੱਕ, ਮੀਂਹ ਪਈ ਜਾਂਦਾ ਮੱਠਾ ਮੱਠਾ, ਤੇ ਬੱਤੀ ਵੀ ਚੱਲਦੀ ਆ, ਮੋਟਰਾਂ ਤਾਂ ਬੰਦ ਆ, ਤੇ ਬੱਦਲ ਹੋਇਆ ਬਹੁਤ। ਹੁਣ ਦੋ ਤਿੰਨ ਦਿਨ ਮੀਂਹ ਦੱਸਦੇ ਆ। ਤੇ ਐਤਕੀ ਝੋਨਾ ਲਾਉਣ ਦਾ ਪੂਰਾ ਸਵਾਦ ਆ ਗਿਆ। ਤੇ ਤਰੀਕ ਪਹਿਲਾਂ ਹੀ ਇੱਕ ਅੱਜ ਐਤਕੀ ਜਿੱਦਾਂ, ਤੇ ਉੱਤੋਂ ਬੱਤੀ ਵਧੀਆ ਆ ਗਈ। ਤੇ ਹਜੇ ਪਰਸੋਂ ਜਦੋਂ ਮੀਂਹ ਪੈ ਕੇ ਹਟਿਆ ਆ, ਤੇ ਮੋਟਰਾਂ ਤਾਂ ਉੱਦਾਂ ਹੀ ਬੰਦ ਆ। ਮੀਂਹ ਫੇਰ ਹੁਣ ਲੱਗਦਾ ਪਊਗਾ ਅੱਜ, ਦੋ ਤਿੰਨ ਦਿਨ ਲਗਾਤਾਰ ਮੀਂਹ ਦੱਸਦੇ ਆ। ਐ ਨਜ਼ਾਰਾ ਬੰਨਿਆ ਪਿਆ ਰੱਬ ਨੇ ਐਤਕੀ। ਦੱਸਿਓ ਮਿੱਤਰੋ ਕਿੱਥੇ ਕਿੱਥੇ ਪਿਆ ਮੀਂਹ, ਆਪਣੇ ਤਾਂ ਪਈ ਜਾਂਦਾ ਵਧੀਆ ਜਿੱਦਾਂ ਉੱਦਣ ਪੈ ਗਿਆ ਐਨ ਵੱਟਾਂ ਤੋੜ। ਤੇ ਮੀਂਹ ਹੁਣ ਦੋ ਤਿੰਨ ਦਿਨ ਫੇਰ ਦੱਸਦੇ ਆ। ਕਿਆਰੇ ਕਰ ਲਓ ਚੈੱਕ, ਐਨ ਮੋਟਰਾਂ ਕੱਲ੍ਹ ਦੀਆਂ ਬੰਦ ਆ, ਸਾਰੀ ਰਾਤ ਰਹੀ ਬੱਤੀ। ਮੀਂਹ ਪਊਗਾ ਲੱਗਦਾ, ਬੱਦਲ ਬਹੁਤ ਆ, ਮੀਂਹ ਪੈਂਦਾ ਉਹਦਾ ਮੱਠਾ ਮੱਠਾ। ਤੇ ਬਾਕੀ ਪਨੀਰੀ ਮਿੱਤਰੋ ਆਪਣੀ ਆਹ ਇੰਨੇ ਕੁ ਥਾਂ ਵਾਲੀ ਛਡਾ ਲਈ ਆ, ਜਿਹੜਾ ਪੱਠਿਆਂ ਵਾਲਾ ਲਾਉਣਾ ਆਪਾਂ, ਤੇ ਇੰਨੀ ਕੁ ਨਾਲ ਸਰ ਜਾਣਾ ਆਪਣੀ ਇੱਕ ਸੌ ਦਸ ਆ ਥੋੜ੍ਹੀ ਜਿਹੜੀ ਪਈ ਆ। ਤੇ ਬਾਕੀ ਪਟਾਤੀ ਸੀਗੀ, ਕੀ ਕਰਨੀ ਸੀਗੀ ਆਪਾਂ ਇੱਦੇ ਵਿੱਚ ਇਹਨੂੰ ਰੂਟਾਵੇਟਰ ਨਾਲ ਕੱਦੂ ਕਰਾਂਗੇ, ਹਲ ਹੁਲ ਇੱਥੇ ਚੱਲਣੇ ਨਹੀਂ ਹੈਗੇ, ਤੇ ਪੱਠੇ ਬਾਹ ਵੱਢ ਹੋ ਜਾਣਾ ਮਾੜੇ ਮੋਟੇ ਇੱਦਾਂ ਹੀ, ਤੇ ਫਿਰ ਆਪਾਂ ਰੂਟਾਵੇਟਰ ਨਾਲ ਕਰਨਾ ਹੈ ਕੱਦੂ।
ਲਓ ਵੀ ਮਿੱਤਰੋ, ਮੀਂਹ ਫੇਰ ਆਉਣ ਵਾਲਾ ਆ ਤੇ ਮੈਂ ਖਾਦ ਪਾਉਣੀ ਸੀਗੀ, ਬੰਦੇ ਲੈਣ ਚੱਲਿਆ ਸੀਗਾ, ਫਾਸਟ ਆਉਣ ਲੱਗੀ ਸੀਗੀ। ਤੇ ਤਿੰਨ ਕੁ ਵੱਜ ਗਏ ਆ, ਬੱਦਲ ਬਹੁਤ ਹੋਇਆ ਉੱਤੇ।
ਤੇ ਅਸੀਂ ਕਿਹਾ ਸਟਾ ਦਈਏ, ਤੇ ਲੇਟ ਹੋਈ ਜਾਂਦੀ ਆ, ਦਸ ਬਾਰਾਂ ਦਿਨ ਹੋ ਗਏ ਝੋਨੇ ਲਾਏ ਨੂੰ। ਪਹਿਲੇ ਅੱਜ ਸਟਾਵਾਂਗੇ ਅਠਾਸੀ ਬਾਈ ਚ। ਤੇ ਬੰਦੇ ਲੈਣ ਚੱਲੇ ਸੀਗੇ। ਬੱਦਲ ਕਰ ਲਓ ਚੈੱਕ। ਤੇ ਇੱਧਰ ਆਈ ਸੀ ਦੂਈ ਮੋਟਰ ਤੇ ਮੋੜਨ ਪਾਣੀ, ਤੇ ਇੱਧਰ ਵੀ ਖਾਦ ਪਾਉਣਾ, ਖੂਹ ਤੇ ਪਾਉਂਦੇ ਆ ਆਪਣੇ। ਤੇ ਇੰਨੇ ਕੁ ਥਾਂ 'ਚ ਪੱਠੇ ਬੀਜਤੇ ਸੀਗੇ, ਉੱਚਾ ਹੈ। ਇੱਧਰ ਇੱਕ ਸੌ ਦਸ ਹੀ ਆ ਸਾਰਾ। ਬਾਕੀ ਬੱਦਲ ਹੋਇਆ, ਮੀਂਹ ਤਾਂ ਪਿਆ ਪਿਓ ਨਹੀਂ, ਆਪਣੀ ਖੱਤੀ 'ਚ ਘਟਿਆ ਆ। ਉੱਧਰੋਂ ਤੁਰ ਕੇ ਆਉਣਾ ਪੈਂਦਾ ਆ, ਉਹ ਪੁਲ 'ਚ ਪਾਣੀ ਖੜਾ ਆ ਜਿੱਦਾਂ, ਤੇ ਮੀਂਹ ਪਿਆ ਆ ਉਦੋਂ ਦਾ ਪਾਣੀ ਬਹੁਤ ਹੈ ਉਹਦੇ ਵਿੱਚ। ਝੋਨਾ ਇੱਥੇ ਖਾਦ ਪੈ ਕੇ ਹੁਣ ਬਣਨੀ ਐ ਗੱਲ। ਉੱਧਰੋਂ ਪਾਣੀ ਕਰ ਲਓ ਚੈੱਕ, ਮੋਟਰਸਾਈਕਲ ਵੀ ਨਹੀਂ ਆਉਂਦਾ ਹੈਗਾ ਇੱਥੇ, ਤੁਰ ਕੇ ਆਉਣਾ ਪੈਂਦਾ ਆ। ਤੇ ਬੜਾ ਜੱਬ ਪਿਆ ਆ, ਸੜਕ ਵਾਲਿਆਂ ਨੇ ਗੰਦ ਪਾਇਆ ਇਹਨਾਂ ਨੇ। ਦੇਖੋ ਪਾਣੀ ਕਿੱਦਾਂ ਖੜਾ ਹੈ, ਸੁੱਕਣਾ ਹੀ ਨਹੀਂ ਹੁਣ, ਫੇਰ ਮੀਂਹ ਜਾਨੂੰ ਪੈ ਜਾਣਾ। ਥੱਲਿਓ ਐਨ ਮਿੱਟੀ ਪੱਕੀ ਕੱਢੀ, ਉਹ ਪੀਂਦੀ ਹੋਈ ਨਹੀਂ ਪਾਣੀ, ਗੰਦ ਪਾਇਆ ਪੂਰਾ ਨਹੀਂ। ਮੈਂ ਤਾਂ ਮੋਟਰਸਾਈਕਲ ਉਹ ਉੱਥੇ ਖੜਾ ਕਰਕੇ ਆਉਣਾ ਪੈਂਦਾ। ਉਹ ਵੀ ਮਿੱਤਰੋ ਖਾਦ ਪਾਉਂਦੇ ਸੀ ਖੂਹ ਤੇ, ਚਾਰ ਬੰਦੇ ਆਪਣੇ ਕੋਲ, ਝੱਟ ਬਾਤ ਆਇਆ ਨਾ, ਲੰਮੇ ਲੰਮੇ ਪੈ ਗਿਆ। ਤੇ ਉਧਰਲੀ ਤੇ ਜਾਣਾ ਬਸ, ਦੋ ਕੁ ਰਹਿ ਗਏ ਇੱਥੇ ਤਾਂ ਖੇਤ। ਚਾਰ ਜਣਿਆਂ ਨੂੰ ਝੋਲੀਆਂ ਕਿਹੜੀਆਂ ਆਉਂਦੀਆਂ। ਤੇ ਇੱਕ ਇੱਕ ਆਪਾਂ ਸੁਪਰਦਾਰ ਲਾਈ ਜਾਂਦੇ ਆ ਤੇ ਇੱਕ ਇੱਕ ਯੂਰੀਆ ਦਾ ਖੇਤ 'ਚ। ਤੇ ਬਾਅਦ 'ਚ ਵੀ ਹੁਣ ਯੂਰੀਆ ਕਰ ਦੇਵਾਂਗੇ ਦੋ ਜਾਂ ਤਿੰਨ। ਆ ਝੋਨਾ ਥੋੜਾ ਬਾਅਦ ਦਾ ਇੱਕ ਸੌ ਦਸ ਆ, ਅਠਾਸੀ ਬਾਈ ਤਾਂ ਹਰਾ ਹੋ ਤੁਰਿਆ। ਉਹ ਵੀ ਮਿੱਤਰੋ ਖਾਦ ਖੂਦ ਤਾਂ ਪਾ ਗਏ ਸੀਗੇ, ਤੇ ਹੁਣ ਦੋ ਕੁ ਦਿਨਾਂ ਦੀ ਦੇਖਿਓ ਦੀ ਝੋਨੇ ਦੀ ਬਣਦੀ ਗੱਲ। ਝੋਨਾ ਉੱਦੀ ਬੜਾ ਵਧੀਆ ਤੁਰਿਆ ਜਾਂਦਾ, ਜਾੜਾ ਕਹਿੰਦੇ ਬਹੁਤ ਮਾਰਦਾ ਅਠਾਸੀ ਬਾਈ। ਤੇ ਪੱਠਿਆਂ ਵਾਲਾ ਕੱਦੂ ਲਾਪੇ ਹੀ ਕਰਨ ਹੁਣ। ਬਾ ਇਹੀ ਰਹਿ ਗਿਆ ਸੀ ਐਂਡ ਲਾਈ ਆਪਣਾ, ਬਾਕੀ ਤਾਂ ਹੋ ਗਿਆ ਸੀ ਕੱਦੂ। ਤੇ ਖਾਦ ਖੁਦ ਵੀ ਪੈ ਗਈ ਆ, ਸਾਰਿਆਂ ਨੂੰ ਪਵਾਤੀ ਆ ਜਿੰਨੇ ਸੀਗੇ ਆਪਣੇ, ਤੇ ਇੱਕ ਵਾਰੀ ਸਟਾਤੀ ਆ। ਤੇ ਹੁਣ ਚਾਰ ਪੰਜ ਦਿਨਾਂ ਦੀ ਸਹੀ ਯੂਰੀਏ ਦਾ ਵੀ ਸਿੱਟਾਂਗੇ ਬੋਰਾ ਬੋਰਾ। ਤੇ ਲੰਮਿਆਂ ਨੂੰ ਚੱਲਦਾ ਹੀ ਪਾਣੀ, ਬੱਤੀ ਚੱਲਦੀ ਆ, ਬਾਕੀ ਓਕੇ ਆ ਸਾਰਾ ਕੰਮ। ਲਓ ਵੀ ਮਿੱਤਰੋ ਕੱਦੂ ਕੁੱਦੂ ਦਾ ਨਿਬੜ ਗਿਆ ਸੀ, ਪੱਠਿਆਂ ਵਾਲਾ ਰਹਿੰਦਾ ਇਹ ਕਰਤਾ, ਤੇ ਹੁਣ ਪਨੀਰ ਵਾਲਾ ਰਹਿ ਗਿਆ। ਉਹ ਜਿੱਦਣ ਪੱਟਣਗੇ ਪਨੀਰੀ ਇਹਦੇ ਲਈ ਤੇ ਫੇਰ ਕਰਾਂਗੇ ਉਹ। ਤੇ ਬਸ ਨਿਬੜ ਹੀ ਗਿਆ ਆ, ਉਹ ਤਾਂ ਦਸਾਂ ਮਿੰਟਾਂ ਦਾ ਕੰਮ ਆ, ਰੂਟਾ ਵੂਟਰ ਨਾਲ ਹੀ ਕਰਨਾ ਆ। ਤੇ ਬਾਕੀ ਨਿਬੜ ਗਿਆ ਆ। ਪਨੀਰੀ ਆਪਾਂ ਇੰਨੀ ਕੁ ਛਡਾ ਲਈ ਸੀਗੀ, ਤੇ ਅੱਧੇ ਖੇਤ ਦੀ ਛਡਾਈ ਸੀਗੀ, ਅੱਧਾ ਖੇਤ ਬਣ ਜਾਣਾ ਇੰਨਾ ਕੁ। ਤੇ ਇਹ ਲੱਗ ਲੁੱਗ ਜਾਊਗਾ ਤੇ ਫੇਰ ਇਹਨੂੰ ਕੱਦੂ ਕਰਾਂਗੇ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ 'ਚ। ਤੇ ਆੜ ਤੇ ਤਿਲਕਣ ਬਹੁਤ ਹੋਈ ਆ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਹੋਰ ਕਿਸੇ ਨਵੇਂ ਬਲੌਗ 'ਚ। ਤੇ ਚਲੋ ਠੀਕ ਆ ਮਿੱਤਰੋ, ਮਿਲਦੇ ਹਾਂ ਆਪਾਂ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ 'ਚ।